ਮੈਂ ਤੁਹਾਡਾ ਆਪਣਾ Billa mehraj ਨਵੇਂ ਬਲੌਗ ਦੇ ਨਾਲ। ਤੇ ਦੇਖੋ ਸਾਡਾ ਬਲੌਗ, ਠੀਕ ਹੈ ਨਾ? ਅੱਜ ਅਸੀਂ ਪਹਿਲੇ ਸੈਲਫ ਤੇ ਸਟਾਰਟ ਕਰੀਏ, ਪਹਿਲੀ ਸੈਲਫ ਤੇ, ਨਹੀਂ ਤਾਂ ਧੱਕਾ ਨਾਲ ਅਸੀਂ ਰੋਜ਼ ਹੰਭ ਜਾਂਦੇ ਆ ਇਹਨੂੰ। ਤੇ ਗੱਡੀ ਦੇਖੋ ਤੁਸੀਂ, ਇਹ ਸਿਰਫ ਆਫ ਰੋਡਿੰਗ ਵਾਸਤੇ ਆ, ਕਿਉਂ ਕਹਿੰਦੀ? ਹਾਂ, ਮੈਂ ਦੱਸ ਦੇ ਕਿਹਦੇ ਕਿਹਦੇ ਕੋਲੇ ਆ ਇਹ ਮਾਡਲ ਆਪਣਾ।
ਇਹ ਮਾਡਲ ਆਈ ਸੀ ਬਈ ਦੋ, ਇੱਕ ਤਾਂ ਆਪਣੇ ਕੋਲੇ ਆ, ਇੱਕ ਹੈਗਾ ਟੈਸਲਾ ਕੋਲ, ਆਪਣੀ ਮਹਿੰਦਰਾ ਕੋਲ ਆ।
ਹਾਂ।
ਤੇ ਬਸ ਸਿਰਫ ਆਫ ਰੋਡਿੰਗ ਵਾਸਤੇ।
ਹਾਂ,
ਇਹ ਪਹਾੜਾਂ ਤੇ ਨਹੀਂ ਚੱਲਦੀ, ਇਹ ਸਿੱਧੀ ਇਹ ਕੰਧਾਂ ਤੇ ਚਲਾਉਣ ਵਾਸਤੇ ਇਕੱਲੀ।
ਕੰਧਾਂ ਤੇ ਜਿਹੜਾ ਨਹੀਂ, ਜਿਹਦੇ ਕੰਧਾਂ ਤੇ ਆਇਆ ਚਪਟੀ ਚਪਟੀ ਚੱਲਦੀ ਆ। ਲੋਕ ਹੈਰਾਨ ਹੋ ਜਾਂਦੇ ਆ, ਚੱਲੀ ਕਿਵੇਂ ਜਾਂਦੀ ਆ। ਬਸ ਲੋਕ ਹੀ ਹੈਰਾਨ ਨੇ, ਇਹ ਚੱਲਦੀ ਕਿਵੇਂ ਆ, ਚੱਲਦੀ ਚੱਲਦੀ ਕਿਤੇ ਖੁੱਲ ਨਾ ਜਾਵੇ। ਲੋਕ ਤਾਂ ਅੰਦਾਜ਼ੇ ਹੀ ਲਾਉਂਦੇ ਰਹਿੰਦੇ ਆ।
ਪਰ ਕਹਿਣ ਨੂੰ ਕਹਿਣਾ ਪਹਿਲੇ ਮਹਿੰਦਰਾ ਦੀ ਜਿਹੜੀ ਗੱਡੀ ਹੈ ਨਾ ਹਵਾ 'ਚ ਆ ਤੇਰੇ ਸਾਹਮਣੇ ਇਹ ਦਿਖਾਈਏ, ਬਾਹਰੋਂ ਗੱਡੀ ਦਿਖਾਈਏ ਕਿੱਡਾ Accident ਹੋਇਆ ਹੈ ਗੱਡੀ ਦਾ।
ਹਾਂ, ਦਿਖਾ ਦੇ, ਦਿਖਾ ਦੇ ਲੈ। ਹਾਂ,
ਮੁੰਡਾ ਸਾਡਾ। ਹਾਂ, ਉਹ ਵਾਂਗਾਂ ਨੂੰ ਲਾਲਾ ਵਿੱਚ ਆ ਜਾ, ਫੋਟੋ ਫਾਟੋ ਕਰਾਉਣੀ ਆ ਤਾਂ।
ਚੱਲ
ਆਏ ਆ ਬੰਦਾ ਪੰਗਾ ਉਹਦੇ ਕਰ ਉਹਦੇ ਕਰਕੇ ਲਿਆਉਣੇ ਹੁੰਦੇ ਆ।
ਲੈ ਤੂੰ ਵੀ ਆ ਜਾ ਬਾਬੇ ਬਲੌਗ 'ਚ। ਅੱਗੇ ਨਹੀਂ ਦੇਖ ਉਧਰ ਦੀ ਆਈ ਜਾਂਦਾ।
ਆ ਬੈਟਰੀ ਉਹਦੀ ਆ।
ਇਹਨੂੰ ਤੂੰ ਗੱਲਬਾਤ ਸੁਣਾ ਯਾਰ ਕੋਈ।
ਆਹੋ, ਗੱਲਬਾਤ ਸੁਣਾ ਗਿਆ ਨਹੀਂ ਕੋਈ, ਉਸਤਾਦ ਜੀ ਸੁਣਾਉਣਗੇ।
ਹੋ ਗਈ ਸਟਾਰਟ ਕਿ ਨਹੀਂ ਹੋਈ? ਖੜ ਜਾ, ਖੜ ਜਾ, ਬਾੜ ਵੱਟ।
ਹੌਲੀ ਹੌਲੀ ਮਾਰਦੇ ਮਾਰਦੇ ਫੜਾ ਦੀ ਖੋਲੂ। ਬਾਬਾ, ਤੁਹਾਡੀ ਕੋਈ ਹੋਰ ਗੱਡੀ ਤਾਂ ਨਹੀਂ ਹੈਗੀ ਇਹ ਜਿਹੀ ਜਿਹੜੀ ਬੰਦ ਪਈ ਆ? ਬਥੇਰੀਆਂ
ਬਥੇਰੀਆਂ ਖੜੀਆਂ ਆਈਆਂ, ਤਿੰਨ ਤਾਂ ਮੋਟਰਸਾਈਕਲ ਖੜੇ ਇੱਧਰ।
ਫਿਰ ਤਾਂ ਵਧੀਆ ਚੱਲਦਾ ਹੋਊਗਾ ਰੋਜ਼ ਭਾਵੇਂ ਇੱਕ ਇੰਜਨ ਦਿਖਾਉਣ ਆਏਗਾ।
ਓਏ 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 ਓਏ, ਆਹੀ ਚੱਲਦਾ ਸਾਡਾ।
ਲੈ ਬਾਈ ਬਾਈ ਬਾਈ
ਧੱਕਾ ਧੁੱਕਾ ਹੀ ਚੱਲਦਾ, ਧੱਕੇ ਲਾਉਂਦੇ ਨੇ, ਵੀਡੀਓ ਪਾਈ ਜਾਂਦੇ ਰਹਿੰਦੇ ਆ। ਹੋ ਗਈ ਓਏ, ਉਹ ਧੱਕਾ ਲਾਉਣ ਦੀ ਲੋੜ ਹੀ ਨਹੀਂ ਪਈ, ਉਹ ਪਹਿਲੀ ਵਾਰ ਚ ਹੋ ਗਈ। ਧੱਕਾ ਲਾਉਣ ਦੀ ਲੋੜ ਹੀ ਨਹੀਂ ਪਈ, ਜਿੱਪ ਨਹੀਂ ਖੁੱਲਦੀ।
ਪਹਿਲਾਂ ਵੀ ਕਰੇਨਾ ਧੱਕਾ ਲਵਾ ਬਾਈਆਂ ਨੇ।
ਅੱਛਾ,
ਆ ਦੇ, ਦਿਖਾ ਦੇ।
ਲਾ ਗਿਆ ਨਹੀਂ ਲੋੜ ਆ ਤੇਰੀ।
ਖੋਲ ਤੇ ਹੋ ਗਿਆ ਨਹੀਂ ਲੋੜ। ਹੋ ਗਈ, ਹੋ ਗਈ।
ਕੱਪੜਾ ਪਾ ਲਓ ਇਹਦੇ। ਗੱਡੀ ਕੋਈ ਥਾਂ ਨਹੀਂ ਜਿੱਥੋਂ ਨਾ ਵੱਜੀ ਹੋਵੇ ਗੱਡੀ ਇਹ। ਟਾਇਰ ਵੀ ਆ ਸਵਿਫਟ ਦਾ ਟਾਇਰ ਪਾਇਆ ਹੋਇਆ ਇੱਥੇ, ਆਹ ਬਲੈਰੋ ਦਾ ਕੱਲਾ ਟਾਇਰ। ਆਹ ਸਾਡੀ ਪਾਰਕਿੰਗ 'ਚ ਇੱਕ ਕੁੱਤਾ ਰੱਖਿਆ ਹੋਇਆ ਸੀ। ਇਹ ਕੁੱਤਾ ਜ਼ਿਆਦਾ ਕੱਲਾ ਭੌਂਕਦਾ, ਇਹ ਬਗਾਨੇ ਬੰਦੇ ਨੂੰ ਨਹੀਂ ਭੌਂਕਦਾ, ਬਸ ਆਪਦੇ ਬੰਦੇ ਨੂੰ ਭੌਂਕਦਾ ਕੁੱਤਾ।
ਤੇ ਜਿਹਦਾ ਨਾ ਤਾਂ ਬਾਹਰ ਤੋਂ ਸਾਫ ਹੀ ਤੇ ਕਿਰੇ ਧੋਦਾ ਆ। ਗਰਮੀ ਕਰਨੀ ਹੈ ਗੱਡੀ ਆਪਾਂ ਅੱਜ। ਦੇਖਦੇ ਨੇ ਪਿੱਛੇ ਤਾਂ ਨਹੀਂ ਆਉਂਦਾ ਕੁਛ ਓਏ।
ਹਾਂ, ਪਿੱਛੇ ਕੋਣ ਸਾਰੇ ਧੱਕੇ ਲਾਂਗੇ ਵੇਲੇ ਦਿੱਤੋਂ।
ਰੁਕ ਰੁਕ ਰੁਕ, ਹੌਲੀ ਹੌਲੀ ਹੌਲੀ।
ਹੌਲੀ ਕਰੀ ਜਾਂਦਾ।
ਹੁਣ ਘੁਮਾ ਦੇ ਬੱਲੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਉਹ ਖਰੇ ਠੰਡ ਲੱਗੀ ਜਾਂਦੀ ਵੇਲੇ ਗੱਡੀ 'ਚ ਹੈ ਕਿ ਨਹੀਂ?
ਬਾਹਰ ਕੱਢ ਵਾਲਾ
ਲੋਕ ਤਾਂ ਕਹਿੰਦੇ ਗੱਡੀ 'ਚ ਗਰਮੀ ਹੁੰਦੀ ਹੈ, ਇਹ 'ਚ ਤਾਂ ਠੰਡ ਲੱਗੀ ਜਾਂਦੀ ਹੈ।
ਛੱਡ ਲੱਗ। ਇਹ ਆਫ ਰੋਡ ਹੀ ਹੈ ਨਾ, ਫਿਰ ਸਾਰੇ ਪਾਸੇ ਹਵਾ ਆਉਂਦੀ ਰਹਿੰਦੀ ਆ। ਮਾਸਟਰ ਦੇ ਮਾਸਟਰ ਕੀ ਕਰੀ ਜਾਂਦਾ? ਵਾਲੀ ਕਾਪੀ
ਚੱਲ ਚੱਲ ਸਿੱਧੇ ਚੱਲ, ਜਾਂਦੇ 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 ਜਾਂਦੇ, ਲੰਘੀ ਲੰਘੀ।
ਲਾਂਗੀ ਲਾਂਗੀ ਲਾਂਗੀ। ਮਾਸਟਰ ਕਹਿੰਦੇ ਕੁੱਤਾ ਖਾਈ ਬੰਦਾ ਸੀ ਇੱਕ ਕਿਤੇ ਕਿ ਮਾਰੇ ਕੰਟੀਨ ਚੱਲ ਕੇ ਜਾ ਵੀ ਚਾਹ ਕੋਈ ਚੱਲ ਗਈ ਕਿ ਕੀ ਕਰੀਏ ਰਣਜੀਤ?
ਚੱਲ ਚੱਲ ਚੱਲ, ਜਿੱਥੇ ਮਰਜ਼ੀ ਲੈ ਚੱਲ ਬਿੱਲਿਆ,
ਪਹਿਲਾਂ ਵਹੀਕਲ ਚੱਕ ਗਏ।
ਜੋ ਮਰਜ਼ੀ ਕਰ ਲੈ।
ਕੀ ਬਈ ਇਹਨੇ ਬੰਦ ਕਰਤੀ ਮਸ਼ ਕਰੇਣ।
ਹਾਂ,
ਕੈਮਰੇ ਜਮਾ ਸਾਫ਼ ਦਿੰਦਾ ਨਾ। ਆਪਾਂ ਆਫ ਰੋਡਿੰਗ ਜਦੋਂ ਕਰਦੇ ਆ, ਕੈਮਰਾ ਖੋਲ ਲਿਆ ਕਰਕੇ ਆਪਣਾ। ਕੈਮਰੇ ਦੂਰ ਦੂਰ ਤੱਕ ਹੋਏ ਆਪਾਂ ਨੂੰ ਦੀਦਾ ਨੀ ਨਾ, ਕੈਮਰੇ ਜਮਾ ਸਾਫ਼ ਦੀਦਾ ਓਏ। ਆਹ ਆਈਡੀਆ ਹੈਕਿੰਗ ਵਧੀਆ ਸਹੀ ਆਪਾਂ ਕੀਤੀ ਆ। ਹੁਣ ਤਾਲਾ ਲਾਵਾਂਗੇ ਗੱਡੀ ਦੇ,
ਮੈਨੂੰ ਤਾਂ ਆਪ ਹੀ ਲੱਗਦਾ ਤਾਲਾ ਲਾਉਣੀ ਪੈਣੀ।
ਧੱਕਾ ਲਾਉਣਾ ਪਊ ਮੈਨੂੰ ਲੱਗਦਾ।
ਮੋਟਰਸਾਈਕਲ ਲੈ ਵੀ
ਮਾੜਾ ਜਿਹਾ ਰੱਸਾ ਕੀ ਬੰਨਿਆ, ਮੈਂ ਤਾਂ ਹੱਥ ਦੁਖਣ ਲੱਗ ਗਏ ਓਏ। ਹੈਂ,
ਹਾਂਜੀ ਬਿੱਲੋ,
ਮੈਂ ਮਾੜਾ ਜਿਹਾ ਰੱਸਾ ਕੀ ਬੰਨਿਆ, ਹੱਥ ਦੁਖਣ ਲੱਗ ਗਏ।
ਮੈਨੂੰ ਤਾਂ ਭੁੱਖ ਲੱਗਣ ਲੱਗੀ, ਪਰੌਂਠਾ ਖਾਣਾ ਮੈਂ ਇੱਥੇ।
ਪਰੌਂਠਾ ਖਾਈਏ ਫਿਰ ਆਲੂ ਵਾਲਾ। ਕੱਲ ਮੈਨੂੰ ਕੱਲ ਆਲੂ ਵਾਲੇ ਪਰੌਂਠੇ ਖਾ ਕੇ ਨੀਂਦ ਹੀ ਬਹੁਤ ਵਧੀਆ ਆਈ। ਪ੍ਰਿੰਸ ਫੋਨ ਲਾ ਲਾ, ਨੀਂਦ ਹੀ ਖਰਾਬ ਕਰਦਾ ਕਰੇ। ਇੱਕ ਕਤੀੜ ਜਾਣਾ ਸੌਣ ਦਾ ਸਾਡਾ ਕਿੱਟੂ।
ਮੇਰਾ ਕੱਲ ਵੀ ਐਤਵਾਰ ਬੜਾ ਮਸਤ ਗਿਆ ਓਏ।
ਮੈਂ ਤਾਂ ਸੌਂ ਸੌਂ ਕੇ ਲੰਘ ਗਿਆ। ਖੜ ਜਾ ਭਰਾਵਾ,
ਇਹ ਤਾਂ ਪਹਿਲਾਂ ਹੀ ਵੱਜੀ ਹੋਈ ਹੈ।
ਰਗੜਦਾ ਸੀ
ਉਹ ਰਗੜਦਾ ਸੀ ਬਾਬਾ, ਉਹ ਬਾਬਾ ਰਗੜਾ ਗਿਆ ਸੀ,
ਉਹ। ਦੇਖੀ ਬਾਬਾ, ਕੋਈ ਨਾ ਬੰਦਾ ਡਰਦਾ ਬਾਬਾ ਹੀ ਆ।
ਉਹ ਬਾਬਾ ਰਗੜਦਾ ਸੀ। ਮੋਟਰਸਾਈਕਲ ਲਿਖਦਾ ਭੈਣ ਦਾ ਤੇ ਬਚ ਗਿਆ। ਚੁੱਕਿਆ ਰੇਸਾਂ। ਉਹ ਖੜਾ ਕੁੱਤਾ, ਉਹ ਖੜਾ ਸਾਹਮਣੇ ਕੁੱਤਾ।
ਉਹ ਬੜੇ ਰਸ਼ ਬਹੁਤ ਹੋਵੇ।
ਆ ਭਈਏ ਦੀ ਬੇਇੱਜ਼ਤੀ ਕਰਦੇ ਨੇ।
ਕਿੱਥੇ ਬਈ ਇਹ?
ਹਾਂ,
ਉਹ ਆ ਗਿਆ, ਬਾਹਰ ਖੋਲੀ ਬੈਠੇ ਆ। ਉਹ ਬਈ ਇਹਦੇ ਹੱਥ ਨਾਲ ਲਵਾਇਆ ਕਰ। ਹੈਪੀ ਬਰਥਡੇ ਯਾਰ, ਜਨਮ ਦਿਨ ਮੁਬਾਰਕਾਂ।
ਸ਼ੁਕਰੀਆ ਬਾਈ।
ਜਨਮ ਦਿਨ ਆਏ ਸਾਡੇ ਭਈਏ ਦਾ।
ਮਾਨੇ ਉਹ ਮੋਟਰਸਾਈਕਲ ਚੱਕ ਲਈ ਜਾਈ ਭਰਾ ਬਣਾ ਉਹ ਖੜਾ।
ਉਹ ਵਗ ਜਾ ਓਏ।
ਲੈ ਜਾਵਾਂਗੇ।
ਬਸ ਆਹੀ ਲਿਆ ਜਾ ਐ ਜਦਾ।
ਇਹ ਭੈਣ ਚੋਦਾ
ਉਹ ਮੰਮੀ ਬਚ ਗਈ, ਬਚ ਗਈ। ਓਏ ਬਹਿ ਜਾਣਾ ਸਵਾਰੀ ਚਲਾਉਣਾ।
ਬਾਹਰ ਨਿਕਲ ਤੂੰ।
ਆ
ਗੱਡੀ 'ਚ ਬਹਿ ਜਾਂਦੇ ਆ।
ਮੀਟਰ ਨੇ ਚਲਾਇਆ ਕਦੇ?
ਆਈ ਬੱਤੀ ਨਹੀਂ ਆਈ,
ਚਲਾ ਆ ਆ ਬੱਤੀ ਨਾ ਆਈ, ਟੀ ਟੀ ਨਾ ਕਰੀ ਜਾਂਦੀ। ਚਲਾਈ ਸੈਲਫ ਮਾਰ, ਸੈਲਫ ਮਾਰ।
ਆਈ ਨਹੀਂ ਬੱਤੀ।
ਬੱਤੀ ਨਹੀਂ ਆਈ ਭਗਤ।
ਉਹ ਸੈਲਫ ਕਿੱਥੇ ਇਹਦਾ?
ਚੱਲ ਕਿੱਧਰ ਦਾ ਪਿਛਲੇ ਲਾਏ ਪੁਸ਼ ਸਟਾਰਟ ਗੱਡੀ ਸਾਡੀ ਸਾਰੀਆਂ।
ਉਹ ਤਾਂ ਨਹੀਂ ਬੰਦ ਹੋ ਗਈ, ਦੇਖੀ ਕਿਉਂ ਹੋ ਜੀ ਸਟਾਰਟ?
ਉਹ ਬੰਦ ਕਰਤੀ ਮੈਂ।
ਉਹ ਕਿਉਂ ਕਰਤੀ ਓਏ?
ਉਹ ਤੇਰੀ ਮੈਂ ਹੋ ਜੂ ਸਟਾਰਟ, ਕਿਉਂ ਘਬਰਾਈ ਜਾਂਦਾ?
ਡਰ ਰਹਿੰਦਾ ਮੈਨੂੰ।
ਮੈਂ ਤਾਂ ਆਵੜਾ ਨਹੀਂ ਜਾਂਦਾ।
ਉਹ ਤੁਹਾਨੂੰ ਆਖਲੀ ਨਹੀਂ ਕਿਸੇ ਨੂੰ ਆ ਉਦੋਂ ਵੀ ਇਹਨੂੰ ਬਸ ਓਏ ਇਹਨਾਂ ਨੂੰ ਇਹ ਉਦੋਂ ਵੀ ਉਹ ਭਰਾਵਾ ਇਹਦਾ ਉਹ ਬੰਦ ਕਰੇਗਾ, ਉਹ ਕਰਤੀ ਸਟਾਰਟ ਹੀ ਹੋਣੀ ਉਹਦੀ।
ਕੀ ਹੋ ਗਿਆ ਵੀਰ? ਕੀ ਹੋ ਗਿਆ ਵੱਡੇ ਭਾਈ? ਵੱਡੇ ਭਾਈ ਜੇ ਕਰਤੀ ਫਿਰ ਆਪਦੀ ਨੌਕਰੀ ਤੋਂ ਰਿਜ਼ਾਈਨ ਦੇਂਗਾ ਕੱਢੇ ਟਾਈਮ?
ਹੁਣੀ ਕਰੋ ਜੀ।
ਯਾਰ ਫਿਉ ਜਿਹੜਾ ਤਾਂ ਯਾਰ ਗਿਆਨੀ ਦਾ ਸਾਰਾ ਥੱਲੋਂ ਮੱਚਿਆ ਪਿਆ। ਗਿਆਨੀ ਓਏ,
ਦੁਬਾਰਾ ਲਾ ਦੇ।
ਹੋਰ ਬਾਪ ਵੀ ਵੱਜ ਮੈਂ ਵੀ ਕਹਿੰਦਾ ਬਾਜ ਬੂਜ ਪਾ ਲੈਂਦੇ।
ਮੈਨੂੰ ਤਾਂ ਉਹ ਗੱਡੀ ਵੇਚਣੀ ਸੀ ਯਾਰ।
ਇਹ ਤਾਂ ਕਮਾਲ ਚ ਨਹੀਂ ਵੇਚਣ ਵਾਲੀ ਗੱਲ ਨਹੀਂ ਕਰ।
ਆ ਇਹਦਾ ਪਿੱਛੇ ਉਹ ਬਾਂਸ ਦੀ ਪੁੱਛ ਨਾ ਭਰਾਵਾ।
ਹਾਂ ਸਹੀ ਗਈ ਨੇ।
ਸੇਮ ਸੇਮ।
ਡੱਬੀ ਹੈਗੀ ਆ ਇਹਦੇ, ਡੱਬੀ ਹੈਗੀ ਆ, ਲਾਈਟਰ ਲੂਟਰ ਹੈਗਾ, ਲੈ ਕੇ ਦੇ ਬਾਈ ਬਣ ਕੇ।
ਠੀਕ ਆ, ਕਰਾ ਲਓ ਗੱਡੀ ਸਟਾਰਟ ਬਈ। ਇਹਦੀ ਗਾਲ ਜਿਹੜਾ ਗੱਡੀ ਚੱਕੇ ਦਾ ਚੱਕੋ। ਹੁਣ ਗੱਡੀ ਕੀ ਹੋ ਗਿਆ?
ਨਹੀਂ ਬੰਦ ਕਿਹੜੇ ਨੇ ਕਰੀ ਆ?
ਮੁੰਡ ਪਾੜ ਗਈ
ਆਉਣੇ
ਬੰਦ ਆਪੇ ਹੋਈ ਆ, ਕਰੀ ਨਹੀਂ।
ਗੇਅਰ ਵੱਡਾ ਸੀ।
ਸਾਹਮਣੇ।
ਗੱਡੀ ਪਾਈ
ਇਹਨੂੰ ਪਤਾ ਤਾਂ ਮੰਨਦਾ ਹੀ ਨਹੀਂ, ਤੂੰ ਦੱਸ।
ਨਹੀਂ ਨਹੀਂ ਉਹ ਬਈ ਇਹ ਰੇਸ ਵੱਧ ਮੈਂ ਕੋਲੇ ਤਾਂ ਹੈ ਨਹੀਂ, ਰੇਸ ਨੇ ਵੱਧ ਕਰਨੀ ਹੈ ਪੈਂਦੀ ਆਪਣੀ ਹੋਈ ਹੈ ਜਿਸ ਗਾੜੀ।
ਇੱਕ ਮਿੰਟ, ਤੂੰ ਇਹਨੂੰ ਪੁੱਛ ਕੀ ਸੀ ਗੱਡੀ, ਕੀ ਸੀ? ਆਪੇ ਬੰਦ ਹੋਈ ਕਿ ਮੈਂ ਗੇਅਰ ਚ ਬੰਦ ਹੋਈ? ਗੇਅਰ ਚ ਬੰਦ ਹੋਈ ਆ।
ਆਪਦਿਆਂ ਦੇ ਰਾਇ ਦੇਈ ਜਾਂਦੇ ਆ।
ਭੈਣ ਚੋਦ ਭਾਈ ਮੇਰੀ, ਉਹਦੇ ਕੋਲ ਤਾਰਾ ਲਾ ਮੋੜ ਕੇ ਯਾਰ।
ਹੈਲੋ
ਕਿਹਦੀਆਂ ਉਹ ਸਟਾਰਟ ਕਰਕੇ
ਉਹਦੇ ਕੋਲ ਹੋਰ ਕੀ ਫੜੀ।
ਹਾਂ
ਖੜਾ ਉਹਨੂੰ ਯਾਰ, ਇਹਨੇ ਤੇ ਇਹਦੀ ਕੋ ਆਪਣੀ ਗੱਡੀ ਕਹੋ। ਇੱਕ ਤਾਂ ਸਹੀ ਕਰ ਲਓ ਸਾਲੇ, ਦੂਜੀ ਉਹ ਖਰਾਬ ਕਰੀ ਜਾਂਦੇ ਹੋ।
ਮੈਂ ਮਾਰ ਦੂੰ ਕਰੀ ਚੱਲ, ਤੇਰਾ ਘਾਟਾ ਕੋਦਾ,
ਉਹ ਦੂਜੀ ਦਾ ਸੈਲਫ ਮਾਰ ਲਓ, ਠੰਡੀ ਨਾ ਹੋ ਜਾਊ ਬਾਅਦ ਚ।
ਉਹ ਤਾਂ ਹੋ ਜੂਗੀ।
ਤੇਰਾ ਘਾਟਾ ਕੁਛ
ਉਹ ਠੰਡੀ ਹੋਊਗੀ ਬਾਅਦ ਚ। ਮੈਂ
ਜਾਂ ਤੂੰ ਇਹਦੀਆਂ ਤਾਰਾਂ ਲਾ ਕੇ ਦੇਣੇ ਆਪਾਂ, ਜੇ ਤਾਂ ਕੋਈ ਫੌਜ ਉੱਡਾ ਤਾਂ ਨਹੀਂ ਹੁੰਦੀ ਸਟਾਰਟ। ਬਸ
ਤੂੰ ਮੁਕਦਿਮ ਦੀ ਗੱਲ ਦੱਸ ਤੈਨੂੰ ਮੈਂ, ਮੁਕਦਿਮ ਦੀ ਗੱਲ। ਇਹਦੀ ਤਾਰ ਬੈਟਰੀ ਉਹ ਇੱਕ ਵਾਰੀ ਸਟਾਰਟ ਕਰਕੇ ਉਹ ਖਾਲੀ ਛੱਡ, ਆ ਬੈਟਰੀ ਦੇ ਕੋਲ ਆਹ ਤਾਰ ਉਹਨੂੰ ਤਾਰ ਨੂੰ ਕਹਾਂਗੇ ਦੂਜੀ ਤਾਂ ਗੱਡੀ ਦਾ ਕੰਮ ਕਢਾਏਗਾ ਤਾਂ ਠੀਕ ਹੈ, ਨਹੀਂ ਤਾਂ ਬੋਲਣਾ ਗੱਡੀ ਖੜੀ ਆਪਾਂ
ਇਹਦੇ ਆਹੀ ਧਰ ਦਿੰਨੇ ਆ। ਬਸ ਠੀਕ ਯਾਰ, ਗੱਡੀ ਤਾਂ ਲੈ ਕੇ ਚੱਕ ਕੇ ਚੱਲ ਗਏ। ਓਏ ਰਾਇ ਬਾਅਦ ਚ ਦੇਣੀ, ਗੱਡੀ ਤੇ ਚੱਕ ਕੇ ਚੱਲ ਗਏ। ਕਿਹੜਾ ਸਟਾਰਟ ਕਰ ਦੋ, ਉੱਥੇ ਕਰ ਲਾਂਗੇ।
ਉਹ ਇਹਦੇ ਮਾਂਗਰ ਪਾ ਲਾ।
ਕਰ ਲਈਏ ਪਹਿਲਾਂ ਕਹਿੰਦਾ ਤੂੰ।
ਹਾਂ, ਇਹ ਲੈ ਕੇ ਚੱਲ ਗਏ ਉੱਥੇ ਕਿਤੇ ਤਾਰਾਂ ਲਾਏਗਾ ਬਾਈ, ਮੋੜ ਕੇ ਲਾ ਇੱਕ ਮਿੰਟ,
ਜੇ ਇਹਦੇ ਮਗਰ ਉਹ ਪਾਲੀ ਨਾ, ਇਹ ਫਿਰ ਪਿੱਛੇ ਹੀ ਰਹਿ ਜੂਗੀ, ਉਹਦਾ ਟਾਪਾ ਜੀ ਰਹਿ ਜੂ ਪਿਛਲਾ।
ਲਾਈ ਵੀਰ ਬਣ ਕੇ ਲਾ ਲਾ ਪਤਾ
ਉਹ ਥੋੜਾ ਭਾਈ ਤਾਂ ਕੋ
ਬਲੌਗ ਬਣਾਈ ਜਾਂਦੇ ਆ।
ਮੈਂ ਤਾਂ ਸੀ ਯਾਰ, ਹੁਣ ਫਿਰ ਕੀ ਕਰੇਗਾ?
ਸਾਈਡ ਇਨਕਮ ਵੀ ਜ਼ਿਆਦਾ, ਸਾਈਡ ਇਨਕਮ ਵੀ ਕਰਦੇ ਆ ਨਾ ਅਸੀਂ।
ਜਾਂ ਫਿਰ ਤੂੰ ਗੱਡੀ ਮੋੜ ਕੇ ਲੈ ਕੇ ਜਾ, ਤੂੰ ਮੈਂ ਕਹਿੰਦਾ ਕਰਾ ਦੇ
ਲੱਗ ਜੂਗੀ ਤਾਰਾਂ, ਲੰਮੀਆਂ ਹੈਗੀਆਂ ਆਪਣੇ ਕੋਲ।
ਹੈਗੇ ਬਾਈ।
ਹਾਂ।
ਮੈਂ ਨਹੀਂ ਇੰਨਾ ਮੱਥਾ ਭਾਈ ਕਰਦਾ ਯਾਰ, ਤੂੰ ਇੱਕ ਮੋਟੇ ਯਾਰ ਨਹੀਂ ਆਇਆ।
ਅੱਜ ਤਾਂ ਇੰਨੀ ਦਹਿਸ਼ਤ ਤੋਂ, ਅੱਜ ਤਾਂ ਇੰਨੀ ਦਹਿਸ਼ਤ
ਸਾਡੀ ਦਸਤ ਉਹਦੀ ਪੰਜ ਠੰਡਾ ਰਿਹਾ ਕਰ।
ਮਾਮਾ ਮਰ ਜਾਏਗਾ ਤੂੰ ਮੇਰਾ ਤੋਂ ਟਿਕ ਜਾ।
ਕਿਵੇਂ ਟੁੱਟ ਗਿਆ ਓਏ?
ਸਾਰਾ ਤੋੜ ਦੀ ਤੂੰ ਵੀ ਯਾਰ।
ਕਿਹਨੇ ਕਿੱਥੋਂ ਤੋੜਦੇ? ਇਹਨੇ ਛੱਡਤਾ ਓਏ ਥੱਲੇ
ਮੈਂ ਨਾ ਚਲਾ ਕੇ
ਓ ਯਾਰ
ਓਏ।
ਬਾਡੇ ਦੀ ਬਾਲਟੀ ਇੱਕ ਮਿੰਟ ਚ ਦੇ ਦੂੰ।
ਆਹੋ ਬਾ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਬਾਈ ਯਾਰ
ਬਿੱਲਾ ਹਮਾਰਾ ਮਕੈਨਿਕ ਬੈਟਰੀ ਖੋਲਣਾ।
ਬੇਇੱਜ਼ਤੀ ਵਾਲਾ ਕੰਮ ਆ। ਉਹ ਆ ਨਾ ਗੱਡੀ ਟੋਹ ਕਰ ਰੱਖੀ ਆ ਤੇ ਲਿਆਉਣ ਵਾਲਾ ਕੋਈ ਹੈ ਨਹੀਂ।
ਪਿੱਛੇ ਗੱਡੀ ਤੋਂ, ਉਹ ਹਾਂ, ਪਿੱਛੇ ਗੱਡੀ ਤੋਂ ਕਰ ਰੱਖੀ ਆ।
ਉਧਰੋਂ ਮੋਟਰਸਾਈਕਲ ਉਹ ਕਰ ਰੱਖੀ ਆ, ਲੈ ਜਾਣ ਵਾਲਾ ਕੋਈ ਹੈ ਨਹੀਂ।
ਕੋਈ ਹੈ ਨਹੀਂ।
ਲੋਕ ਹੱਸੀ ਜਾਂਦੇ ਆ ਨਾਲੇ ਦੇ ਦੇ, ਕਹਿੰਦੇ ਇਹਨਾਂ ਨੂੰ ਟੋਹ ਕਰਾਓ।
ਸਹੀ ਗੱਲ ਆ। ਆ ਤੋੜ ਦੇ, ਤੋੜ ਦੇ, ਜਗਾੜ ਤੋੜ ਦੇ ਮਾਮਾ ਸਾਰਾ।
ਆ ਲਾ ਦੇ
ਤੇ ਪਹਿਲੇ ਆ ਚੱਕ ਕੇ ਬੈਟਰੀ ਤਰ੍ਹਾਂ ਹੱਥ ਪਵਾ ਬੈਟਰੀ ਮਾੜਾ ਬਿੱਲਾ ਵੀਰ।
ਬੈਟਰੀ ਤੇਰਾ ਉਹ ਤੇਰਾ ਹੱਥ ਟੁੱਟਿਆ ਵਾ, ਤੂੰ ਰਹਿਣ ਦੇ, ਤੂੰ ਬੈਟਰੀ ਨਾ ਚੱਕ।
ਦੇਖੀ ਪਲੱਸ ਮਾਈਨਸ ਕਿੱਥੇ ਤੇ ਓਏ
ਆਰਡਰ ਬੂਡਰ ਸ਼ਿਪ ਕੁਛ ਨਹੀਂ ਕਹਿੰਦੇ।
ये आई भाई, तूने ऐसे क्या कहा भाई?
ਪਾਰਟੀ ਹੋ ਬਈ ਤੇਰੇ ਜਨਮ ਦਿਨ ਦੀ ਪਾਰਟੀ।
300-300 में मिला
ਹਰਾਮ ਕੀ ਪੀਏਂਗੇ, ਹਰਾਮ ਕੀ
आज, 1500-1500 की लाएंगे और रेड लेवल पिएंगे।
ਹੈ ਓਏ। ਜਨਮ ਦਿਨ ਆ ਮੁੰਡੇ ਦਾ ਅੱਜ, ਪਾਰਟੀ ਲੈਣੀ ਆ ਨਾ ਤੂੰ।
ਅੱਜ ਮੁੰਡੇ ਦਾ ਜਨਮ ਦਿਨ ਹੈ ਅੱਜ। ਮੈਂ ਕੁਝ ਬੋਲ ਨਹੀਂ ਸਕਦਾ, ਚੁੱਪ ਕਰ ਜਾ। ਜਦੋਂ ਬਲੌਗ ਚ ਨਾ ਹੁੰਦਾ ਤੈਨੂੰ ਬਾਹਲੀ ਘੱਟ ਗੱਲ ਕਰਾਉਣੀ ਮੈਂ।
ਸੱਭਿਆਚਾਰਕ ਨਹੀਂ ਖਿਲਾਰਨਾ।
ਚੱਲ ਭਾਈ ਚੱਲ ਬਿੱਲੇ, ਚੱਲ ਭਾਈ ਚੱਲ ਰੱਖ।
ਚੱਲ ਗਿਆ ਆਪਾਂ, ਕਹਿੰਦੇ ਚੱਲ ਗਏ।
ਸੱਭਿਆਚਾਰ ਖਿਲਾਰਨ ਦੇ ਖਿਲਾਫ ਆ ਅਸੀਂ।
ਹਾਂ, ਆ ਲੈ ਯਾਰ ਦਾ ਉਹ ਉਧਰ ਵੀ ਗੱਡੀ ਲੌਕ ਕਰੀ ਵੀ ਆ ਸਾਡੀ। ਆਹ ਸਫਾਈ ਵਾਲੇ।
ਓਏ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਓ ਭਾਜੀ, ਕਦੀ ਕਦੀ ਹੱਸ ਵੀ ਲਿਆ ਕਰੋ।
ਓ ਭਾਜੀ, ਓ ਭਾਜੀ, ਓ ਭਾਜੀ, ਹੱਸਦੇ ਹੀ ਰਹਿੰਦੇ ਉਸ ਤਾਂ। ਕਿਉਂ ਸੱਚੀ ਮੈਂ ਬਤਾ, ਹਾਂ ਆਪਾਂ ਦੇਖ ਕੇ ਆਏ ਸੀ, ਉਹ ਗੱਡੀ ਦੀ ਬੈਟਰੀ ਕੱਢ ਕੇ ਇਹ ਚ ਧਰੀ ਆ ਕਵਾ ਟੈਸਲਾ ਵਾਲੇ ਦਾ।
ਕਾਲਾ ਨੂੰ ਟ੍ਰਾਂਸਫਰ ਕਰਦੇ ਰਹਿੰਦੇ ਆ ਜੀ। ਇਹ ਸਾਨੂੰ ਹੁਣ ਆਦਤ ਪਈ ਪਈ ਹੈ ਵੱਡੇ ਵੀਰੋ।
ਆਹ ਤੇ ਪਈ ਪਈ ਇਹਨੂੰ ਐ ਸਟਾਰਟ ਕਰਨ ਦੀ। ਇਹ ਮਹਿੰਦਰਾ ਵਾਲੇ ਤਾਂ ਵਾਪਸ ਮੰਗਦੇ, ਅਸੀਂ ਦਿੰਦੇ ਨਹੀਂ ਪਰ।
ਉਹ ਤਾਂ ਸਾਡੇ ਕੋਲ ਮਿੰਨਤਾਂ ਕਰਦਾ ਕਿ ਸਾਡੀ ਗੱਡੀ ਮੋੜ ਲਓ।
ਅਸੀਂ ਦਿੰਦੇ ਨਹੀਂ, ਅਸੀਂ ਆਖਿਆ ਚੱਲ ਚਲਾਈ ਰੱਖਦੇ ਆ। ਬਾਹਲਾ ਨਾ ਕਸਾ ਕਰ, ਬਾਅਦ ਚ ਫੇਰ ਆਪਾਂ ਨੂੰ ਲੋੜ ਪੈਂਦੀ ਆ ਖੋਲਣ ਦੀ। ਓਏ ਹੋਰ ਕੀ ਨਾ।
ਓਏ ਬੰਦ ਕਰਾਂਗੇ ਨਾ, ਤਾਂ ਟਾਈਟ ਕਰਦਾ।
ਠੀਕ ਆ, ਚੱਲ ਚੱਲ ਗਏ ਮਾਮਾ।
ਲਾ ਦੇ ਚਲੋ ਚਲੋ।
ਉਹ ਨਾ ਬ੍ਰੇਕਾਂ ਤੋਂ ਜਾਂਦਾ ਗਿਆਨੀ ਦਾ।
ਠੋਕਦਾ ਵੀ ਗਿਆਨੀ ਹੁੰਦਾ। ਮੈਂ ਅੱਜ ਤੱਕ ਗੱਡੀ ਟੱਕਰ ਦਿੱਤੀ। ਓਏ ਇਹਦੇ ਮਗਰ ਦਾ ਕੁਛ ਲਾ ਲਾ।
ਇਹ ਨਹੀਂ ਮਗਰ ਲਾਉਣ ਨੂੰ ਕੁਛ।
ਆ ਦੇ ਆ ਲਾ ਟਿੱਕਰਾ ਜਾ
ਦੇਖੋ ਜੀ, ਐ ਲਾ ਕੇ ਰੱਖਣੀ ਪੈਂਦੀ ਹੈ ਇਹਨੂੰ,
ਤੀਜ ਨੇ ਇਹਦਾ ਉਹਦਾ ਹੈ ਵੀ ਨਹੀਂ।
ਐ ਕਿੱਲ ਕਰੋ, ਕਿੱਲ ਪੱਤੀ ਲਾ ਕੇ, ਕਿੱਲ ਪੱਤੀ ਲਾ ਕੇ ਇਹਨੂੰ ਸੀਟ ਨੂੰ ਕਢਾਉਣਾ ਪੈਂਦਾ, ਸੀਟ ਨੂੰ ਕਢਾਉਣਾ ਪੈਂਦਾ।
ਆ ਲਾ ਦੇ ਕਿੱਲੇ ਯਾਰ, ਢੂਈ ਚ ਨਾ ਵੜ ਜਾਏ, ਕਿਤੇ ਢੂਈ ਚ ਵੜ ਜਾਏ। ਆਪਾਂ ਐਮਰਜੈਂਸੀ ਜਾਣਾ। ਉਹ ਇਹਦੇ ਪਾਣੀ ਪੂਣੀ ਵੀ ਪਾ ਲੈਂਦੇ ਮੇਰੇ ਸਾਲੇ ਵਿੱਚ, ਹੈ ਹੀ ਨਹੀਂ ਕੁਛ।
ਪਾਇਆ ਵਾ ਪਾਣੀ ਪੂਣੀ ਸਭ ਪਾਇਆ ਵਾ।
ਹੁਣ ਇਹਦੀ ਵੀ ਉਮੀਦ ਹੈ ਨਹੀਂ ਵੀ ਸਟਾਰਟ ਹੋ ਜੂਗੀ ਇਹ। ਹੈਗੀ ਹੈ ਨਹੀਂ ਤੈਨੂੰ?
ਹੈਗੀ ਆ।
ਮੈਨੂੰ ਨਹੀਂ ਜੀ।
ਆਹ ਬੰਦ ਕਰਦੀ ਨੀ ਉਹ ਤਾਂ ਖੜੀ ਸੀ, ਕਹਿੰਦਾ ਸਕੂਟੀ ਕੋਈ
ਖੜੀ ਰਹਿਣ ਦੇ ਯਾਰ, ਅਸੀਂ ਨਹੀਂ ਜਾਂਦੇ, ਮੂਡ ਖਰਾਬ ਹੈ।
ਆ। ਡਿਸਕਵਰ ਭਾਰਾ ਹੁੰਦਾ ਸਾਡੇ, ਪਰ ਇਹ ਨਹੀਂ ਚੱਕਦੇ।
ਮੇਰੇ ਤਾਂ ਬਾਈ ਮੋਢਾ ਦੁਖਦਾ ਹੈ।
ਆਪਾਂ ਕਲੇ ਰੌਂਡੀ ਮਾਰਦੇ ਆ, ਲੋਕ ਲੋਕ ਦੇਖਦੇ ਆ ਕੋਈ।
ਵੀ ਇਹਨਾਂ ਨੂੰ ਨੀ ਯਾਰ ਐਸੇ ਵਾਲੇ ਹੁਣ ਉਹ ਲਾਈਟਾਂ 'ਚ ਹੀ ਰਹਿੰਦੇ ਆ।
ਲਾਈਟਾਂ ਜੀ, ਲਾਈਟਾਂ
ਲਾਈਟਾਂ ਲਾਈਟਾਂ ਹੁਣ ਪਤਾ ਨਹੀਂ ਹੋਣਾ ਉਹਨਾਂ ਨੂੰ ਲਾਈਟਾਂ ਕਿੰਦਾ
ਨਾ ਨਜ਼ਾਰੇ ਚ
ਨਜ਼ਾਰਾ।
ਬਾਬੇ ਦਾ ਲੰਗਰ ਚੱਲੀ ਜਾਂਦਾ ਓਏ। ਅੱਜ ਤਾਂ ਨੀ ਦੁੱਧ ਦਾ ਲੰਗਰ ਲੱਗਿਆ ਵਾ, ਅਰਦਾਸ ਕਰੀ ਜਾਂਦਾ
ਸ਼ਰਮ ਕਰ ਲਿਆ ਕਰੋ ਮਾੜੀ ਮੋਟੀ, ਹਨਾ ਵੀ? ਕਿਉਂ ਜੀ?
ਜਿਹੜਾ ਇੱਥੇ ਕਿਉਂ ਨਹੀਂ ਵਾਲਾ। ਆਹ ਬੁੜੇ ਨਾਲ ਲੜ ਪਿਆ ਸੀ ਤੜਕੇ ਤੋਂ, ਆਹ ਖੜਾ ਇਹੀ ਸੀਗਾ, ਕਹਿੰਦਾ 25 ਰੁਪਏ ਦਿੱਤੇ ਆ।
ਕਿਉਂ ਓਏ?
ਮੈਂ ਕਿਹਾ 25 ਦਿੱਤੇ, ਮੁੱਲ ਤਾਂ ਨੀ ਲੈ ਲਈ। ਆਹੋ ਆਹੀ
ਆ ਜਾਣਾ।
ਅਰਦਾਸ ਕਰੀ ਜਾਂਦਾ ਬਾਬਾ, ਕਿਉਂ ਚੱਕੀ ਜਾਂਦਾ? ਓਏ ਰਾਹ ਬੰਦ ਆ ਇੱਧਰ।
ਉਹ ਇੱਧਰ ਰਾਹ ਹੀ ਬੰਦ ਆ, ਉਹ ਗਏ ਨਹੀਂ ਬੜਾ ਉਧਰੋਂ ਭੁੱਲ ਹੀ ਗਏ ਸੀ, ਉਧਰ ਰਾਹ ਬੰਦ।
ਓਏ ਹੋਰ ਯਾਰ ਤੋਂ
ਹੁਣ ਇਹ ਤਾਰ ਕੇ ਜਾਣਾ ਪਊ ਮੋਟਰਸਾਈਕਲ ਆਪਾਂ ਨੂੰ ਉਧਰ ਕਿਤੇ।
ਕਿੱਧਰ?
ਮੋਟਰਸਾਈਕਲ ਤਾਰਨਾ ਪਊਗਾ।
ਓ ਰਾਹ ਬੰਦ ਆ ਸੀ ਵੀ ਭੁੱਲ ਗਏ ਸੀ।
ਆਉਣਾ ਆਉਣਾ। ਓਏ ਐਮਰਜੈਂਸੀ ਆਵਾ, ਉਹ ਮੇਰਾ ਲਾ ਕੇ ਜਾਣਾ ਪਊਗਾ। ਚੱਲ ਠੀਕ ਹੈ, ਉੱਤੋਂ ਦੀ ਘੁਮਾ ਕੇ ਲਿਆਵਾਂਗੇ।
ਟਪਾ ਦਿੰਦੇ ਥੱਲੋਂ ਦੀ।
हम भी घुमाएंगे, हमें भी घुमाना आता है।
ਡਾਕਟਰ ਸਟਾਫ ਐਂਟਰੀ।
आ देखो बंदा आया।
ਹਾਂ ਗਾਰਡ ਠੀਕ ਆ। ਆਹ ਪਤਾ ਨਹੀਂ ਕੀ ਸਮਾਨ ਸਮੂਨ ਜਾਂ ਬੀਜੇਪੀ ਵਾਲਾ ਦਾ ਰੱਖੀ ਬੈਠੇ ਆ, ਪੰਜਾਬ ਫੂਡ।
ਬੀਜੇਪੀ ਵਾਲਿਆਂ ਨੇ ਕੀ ਭੇਜਿਆ ਹੋਵੇ?
ਪੰਜਾਬ ਫੂਡ।
ਕੀ ਭੇਜਿਆ?
ਬੀਜੇਪੀ ਅੰਡਰ ਆ ਨਾ ਇਹ।
ਬਣਾ ਕੇ ਲਾਏਂਗੇ ਜੀ, ਇੱਕ ਮਿੰਟ ਮਾਰ ਦੇਣਾ ਡਾਉਣ ਲੱਗੇ।
ਕੋਈ ਨਾ, ਭਾਂਜਾ ਠੰਡਾ ਰਹਿ।
ਉਹ ਨਹੀਂ ਮਾਮਾ, ਤੇਰਾ ਕਰਕੇ ਨਾ ਮੈਨੂੰ ਕੀ ਹੁੰਦਾ, ਤੇਰਾ ਹੌਸਲਾ ਬੜਾ ਹੁੰਦਾ ਮੈਨੂੰ।
ਚੁੱਪ ਰਹਿਣਾ ਪੈਂਦਾ ਮੇਰੇ ਕਰਕੇ।
ਨਹੀਂ, ਤੇਰਾ ਹੌਸਲਾ ਬੜਾ ਹੁੰਦਾ, ਮੈਂ ਤਾਂ ਕਾ ਹੋ ਜਾਂਦਾ, ਮੱਛਰ ਜਾਂਦਾ ਫਿਰ ਤੇਰੇ ਨਾਲ।
ਠੀਕ ਆ। ਠੀਕ ਆ। ਕੱਲ ਖਾ ਲਈ ਭੁੱਕੀ ਪਰਸੋਂ ਸ਼ਨੀਵਾਰ ਨੂੰ ਮੈਂ ਕਿਹਾ ਮਾਸਟਰ ਕੋਲੋਂ।
ਅੱਛਾ, ਕਿਹਨੇ ਕਮਾਤੀ ਹੋਏ?